ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਜਾਂਦੇ ਹੋਏ ਰਸਤੇ। ਆਪਾਂ ਨੇ ਗੋਬਿੰਦ ਧਾਮ ਤੋਂ ਸ਼ੁਰੂਆਤ ਕਰੀ। ਸਾਹਮਣੇ ਉਹ ਪਹਾੜ, ਬਰਫ਼ ਵਾਲੇ ਪਹਾੜ ਹੈ ਬਾਈ ਹੇਮਕੁੰਟ ਸਾਹਿਬ ਵਾਲੇ। ਤੇ ਆਪਾਂ ਗੋਬਿੰਦ ਧਾਮ ਤੋਂ ਤੁਰਨ ਲੱਗੇ ਹੇਮਕੁੰਟ ਸਾਹਿਬ ਵੱਲ ਨੂੰ। ਆਪਣੇ ਨਾਲ ਦੇ ਸਾਥੀ ਪਿੱਛੇ ਆ ਰਹੇ। ਬਾਕੀ ਤੁਹਾਨੂੰ ਗਾਹਾਂ ਦੇ ਵਿਊ ਦਿਖਾਉਂਗੇ। ਸਤਿ ਸ੍ਰੀ ਅਕਾਲ, ਧੰਨਵਾਦ। ਗੋਬਿੰਦ ਧਾਮ ਤੋਂ ਜਾਂਦੇ ਹੋਏ ਪਹਿਲਾ ਝਰਨਾ।
ਆਜਾ ਆਜਾ, ਕੋਈ ਨਹੀਂ, ਸਿੰਪਲ ਆ।
ਮੰਗੇ ਨਹੀਂ ਲਾਂਗੇ ਤੇ ਹਾਂ ਮੰਗੇ ਨਹੀਂ।
ਉਹਦੇ ਗਾਹਾਂ ਲੰਘ ਗਏ।
ਮੇਰਾ ਤਾਂ ਮੈਨੂੰ ਡਿਫਾਲਟ ਹੀ ਲੱਗ ਰਿਹਾ।
ਇੱਧਰ ਬੜੇ ਪੱਧਰ ਤੇ ਤਸਵੀਰਕਾਰੀ ਹੋ ਰਹੀ ਹੈ। ਹੂੰ ਘੋੜਿਆਂ ਨੂੰ ਬਾਈ ਪਾਣੀ ਪਿਲਾਉਂਦੇ ਹੋਏ।
ਭਾਈ ਖਿੱਚਣੀ ਆਪਾਂ ਨੇ ਕਿੱਥੇ?
ਅਸੀਂ ਉੱਥੋਂ ਤੁਰੇ ਤੇ ਗੋਬਿੰਦ ਧਾਮ ਤੇ ਕਰੋ ਇੰਨੀ ਉੱਪਰ ਹੈ।
ਜਾਇਆ ਕਰਦਾ ਭੱਜਾ ਸਾਈਕਲ ਭੱਜਿਆ ਕਰਦਾ ਮੈਂ।
ਜਾਮਣਾ ਜੁਮਣਾ ਤੋੜੇ ਕਰਦਾ ਤਾ ਇਹ ਰਸਤੇ 'ਚ।
ਮੁੰਡੇ ਘਰ ਨੂੰ ਫੋਨ ਕਰਦੇ ਹੋਏ ਬਾਈ। ਉਰੇ ਰੇਂਜ ਹੈ ਹਜੇ, ਉੱਪਰ ਰੇਂਜ ਨਹੀਂ ਆਉਣੀ।
ਠੀਕ ਹੈ, ਮੈਂ ਕਰਦਾ ਫੇਰ ਥੱਲੇ ਆ ਕੇ ਫੋਨ।
ਆ ਛੋਲੇ ਖਾਂਦੇ ਪਏ ਮਿੱਤਰੋ, ਭੁੱਖ ਲੱਗੀ ਇਹਨਾਂ ਨੂੰ।
ਮੈਂ ਭੇਜਦਾ, ਬਲੌਗ ਬਣਾ ਦੇਣਾ ਬੰਦੇ ਨੇ, ਬਲੌਗ ਹੈ, ਤੁਹਾਨੂੰ ਦਿਖਾ ਦੂੰਗਾ। ਠੀਕ ਹੈ। ਹੂੰ ਮੈਨੂੰ ਪਤਾ ਉਹਦੀ ਭੈਣ ਨੂੰ ਕਿ ਮੈਂ ਤਾਂ ਉੱਥੇ ਹੇਮਕੁੰਟ ਸਾਹਿਬ ਗਿਆ ਵਾ।
ਹੈਲੋ ਹੈਲੋ, ਹਾਂ ਦਲਵੀਰ। ਬਿਸਕੁਟ ਵੀਹ ਦਾ, ਤੀਹ ਦਾ।
ਹਾਂ,
ਪਾਣੀ ਬੋਤਲ ਪਾਣੀ ਬੋਤਲ ਉਹਦੇ ਤੀਹ ਦੀ ਹੈ।
ਸਾਹਮਣੇ ਬਰਫ਼ ਦਿਖਦੀ ਹੈ। ਅੱਛਾ ਜੀ।
ਨਹੀਂ ਨਹੀਂ, ਪੰਜਾਹ ਦੀ ਹੋ ਕਹਿੰਦਾ।
ਹਾਂ,
ਚਾਹ ਪੀਂਦੇ ਹੋਏ ਬਾਈ ਮੁੰਡੇ ਨੇ।
ਹੋਰ ਜਗਾ।
ਹਾਂਜੀ ਨਾ। ਘੋੜਿਆਂ ਦੀ ਸਟੇ ਉਰੇ, ਘੋੜਿਆਂ ਨੂੰ ਆਰਾਮ ਦਵਾਉਂਦੇ ਹੋਏ। ਤੇ ਗਾਹਾਂ ਬਈ ਹਜੇ ਰਸਤਾ ਪਿਆ ਹੈ। ਸਾਹਮਣੇ ਬਰਫਾਂ ਨਾਲ ਭਰੇ ਪਹਾੜ ਦਿਖਦੇ, ਉਹ ਸਾਹਮਣੇ ਬਰਫ ਹੈ। ਹੇਮਕੁੰਟ ਸਾਹਿਬ ਪਹੁੰਚਣੇ ਵਾਲੇ ਰਹਿ ਗਿਆ ਦੋ ਢਾਈ ਕਿਲੋਮੀਟਰ।
ਆਜੋ। ਦਿਖਾ ਗਲੇਸ਼ੀਅਰ ਦਿਖਾ, ਨਵੀਂ ਨਵੀਂ ਬਰਫ਼ ਆਉਣੇ ਵਾਲੀ ਹੈ।
ਉਹ ਸਾਹਮਣੇ ਦੇਖੋ ਪਹਾੜ।
ਮੇਰੇ ਵੀਰ ਤੇ ਭਰਾਵੋ, ਦੇਖੋ ਕੁਲਵਿੰਦਰ ਸਿੰਘ ਦਾ ਬਲੌਗ ਨੂੰ ਸ਼ੇਅਰ ਜ਼ਰੂਰ ਕਰਦੇ ਕਰੋ। ਠੀਕ ਹੈ ਜੀ, ਧੰਨਵਾਦ ਜੀ।
ਤੇ ਫੋਟੋ ਖਿੱਚੀ ਇੱਕ
ਵੀਡੀਓ ਤਾਂ ਬੰਦ ਕਰ ਦੇ।
ਨਾ, ਉਰੇ ਤੋਂ ਵੀ ਖਿੱਚੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ।
ਨਾ ਨਾ ਬਾਈ,
ਅਸੀਂ ਸਵੇਰੇ ਬਾਈ ਛੇ ਵਜੇ ਉੱਥੇ ਤੇ ਤੁਰੇ ਤੇ ਇੰਨੀ ਚੜ੍ਹਾਈ ਚੜ੍ਹ ਗਏ ਬਾਈ, ਬਹੁਤ ਚੜ੍ਹਾਈ ਤੇ
ਗਲੇਸ਼ੀਅਰ ਪਹੁੰਚਣ ਵਾਲੇ ਹੋ ਗਏ।
ਪਹੁੰਚਣ ਵਾਲੇ ਹੋ ਗਏ। ਹਾਂਜੀ।
ਸਾਡੇ ਸੇਵਾਦਾਰ
ਹੂੰ
ਵਧੀਆ ਸੇਵਾ ਕਰਦੇ।
ਸੰਗਤ ਵੀ ਬਹੁਤ ਹੈ।
ਦਿਖਾ ਸਵਾਰ ਕੇ ਬਣਾ ਕੇ ਦਿਖਾ ਦੇ
ਉਹ ਬਾਈ ਦੇਖੋ ਗਲੇਸ਼ੀਅਰ।
ਤਾਂ ਕੱਟ ਲੈ।
ਤੇ ਗੋਲੀਆਂ ਮਾਰੀ ਉਡਾਤਾ।
ਚੜਾਈ ਹੈ ਬਾਈ, ਪਰ ਬੰਦਾ ਆਰਾਮ ਨਾਲ ਚੜ ਜਾਂਦਾ।
ਉਹ ਉੱਥੇ ਤੇ ਆਏ ਸਾਰਾ ਆਪਾਂ।
ਹਾਂਜੀ, ਉਹ ਉੱਥੇ ਥੱਲੇ ਦੇ ਸਵੇਰ ਦੇ ਤੁਰੇ ਵੇ, ਉਹ ਥੱਲੇ।
ਪਬਲਿਕ।
ਉਹ ਥੱਲੇ ਬਾਈ। ਪਹੁੰਚ ਗਏ ਆਪਾਂ ਬਰਫ਼ ਦੇ ਨੇੜੇ। ਚੈੱਕ ਕਰੋ ਗਲੇਸ਼ੀਅਰ।
ਆਇਆ ਬਾਈ, ਆ ਖੜਾ, ਤੂੰ ਤਾਂ ਲੱਭਦੇ ਤਾਂ ਫੋਨ ਨਾ ਮਿਲੇ ਯਾਰ।
ਪਹੁੰਚ ਗਏ ਭਾਈ ਬਰਫ਼ ਦੇ ਨੇੜੇ।
ਮੇਰੀ ਤਾਂ ਖਿੱਚੀ ਨਹੀਂ ਤੁਮਨੇ ਉਹ ਵਾਲੀ।
चार बार खींची है, पागल हो गए हो?
ਬਾਬੇ, ਉਹਦਾ ਜੈਕਟ ਬਣਾ ਦੋਗੇ? ਉਹ ਜੈਕਟ।
मना कर दो।
ਜਲਦੀ ਆ ਯਾਰ ਰਸ਼ੀ। ਧੰਨਵਾਦ ਬਾਬੇ ਤੁਹਾਡਾ।
ਰਸਤਾ ਬਣਾ ਰਹੇ ਇੱਧਰ।
इधर से आप आएंगे। ਓਏ ਚਲੋ ਚਲੋ ਚਲੋ।
ਰਸਤੇ ਵਿੱਚ ਬਰਫ਼ ਬਹੁਤ ਪਈ ਹੋਈ ਹੈ।
ਸ਼ਾਰਟਕਟ ਰਸਤੇ ਨੂੰ ਜਾਂਦਾ ਰਾਹ। ਬਈ ਨਾਲ ਦੇ ਸਾਥੀ ਪਾਣੀ ਭਰਦੇ ਹੋਏ ਝਰਨਿਆਂ ਪਤੇ। ਦੇਖੋ।
ਉਰੇ ਬਣਾਈ ਬਾਈ।
ਇੱਕ ਮਿੰਟ।
ਉਰੇ ਤੇ ਦੋ ਰਸਤੇ ਜਾਂਦੇ, ਇੱਕ ਪੌੜੀ ਵਾਲਾ, ਇੱਕ ਤੇ ਸਿੱਧੀ ਚੜਾਈ। ਹੇਮਕੁੰਟ ਸਾਹਿਬ ਦੇਖੋ ਬਾਈ, ਪੌੜੀ ਵਾਲਾ ਰਸਤਾ, ਉਹ ਪਵਨ ਆ ਰਿਹਾ। ਜੇ ਟਰਬੋ ਪਵਾਇਆ ਵਾ, ਟਰਬੋ।
ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਸਤਿਗੁਰ ਆਗੇ ਹੋਏ
ਆਈ ਸੋਨਿਹਾਲ। ਆਪਾਂ ਪਹੁੰਚ ਗਏ ਨੇ ਹੇਮਕੁੰਟ ਸਾਹਿਬ, ਦਰਸ਼ਨ ਕਰੋ। ਸਾਹਮਣੇ ਸਾਹਮਣੇ ਸਰੋਵਰ ਹੈ, ਨੇੜੇ ਤੇ ਵੀ ਦਿਖਾਉਂਗੇ ਤੁਹਾਨੂੰ। ਸਰੋਵਰ ਦੇ ਦਰਸ਼ਨ ਕਰੋ ਜੀ।
ਤੂੰ ਬਣਾ ਲਈ, ਮੈਂ ਤੇਰੀ ਬਣਾ ਦੂੰਗਾ।
ਹਾਂ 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 ਹਾਂ
ਪਹਿਲਾਂ ਮੇਰੀ ਵੀਡੀਓ ਬਣਾਈ ਤੂੰ।
ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਵਾਹਿਗੁਰੂ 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 ਵਾਹਿਗੁਰੂ।
ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ।
ਗੋਬਿੰਦ ਸਿੰਘ ਚੇਲਾ।
ਆਪੇ ਗੁਰ ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ।
ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਲੋੜ ਅਸੋਂ। ਤੁਧ ਡਿਠੇ ਸੱਚੇ ਮਲ
ਪਾਤਸ਼ਾਹ, ਜਨਮ ਜਨਮ ਦੀ ਕਟੀਐ।
ਸੱਜਣ
ਸੱਚਾ ਪਾਤਸ਼ਾਹ
ਸਿਰ ਸ਼ਾਹ
ਦੇ
ਜਿਸ ਪਾਸ
ਬੈਠਿਆ ਸੋਹੀਐ
ਸਭਨਾ ਦਾ ਸਤਨਾਮ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਆ। ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਆ। ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋ ਰਣ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ।
ਮੇਰੇ ਪ੍ਰੀਤਮ ਪ੍ਰਾਣ ਆਧਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ, ਮੇਰੇ ਮੇਰੇ ਪ੍ਰੀਤਮ ਪ੍ਰਾਣ। ਪੀਓ ਪਾਵਨ ਖੰਡ ਤਾਨ ਹੋਏ ਜਨਮ ਸੁਹੇਲਾ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਇਆ।
ਵਾਹਿਗੁਰੂ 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 ਵਾਹਿਗੁਰੂ। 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 ਜਪ।
ਟੇਕ ਕੇ ਹੁਣ ਅਸੀਂ ਲੰਗਰ ਮਾ ਛਕਣ ਲੱਗੇ ਆ, ਦਾਲ ਔਰ ਚਾਹ ਪੀਣ ਲੱਗੇ ਆ। ਦੇਖੋ ਜੀ, ਆਹ ਲੰਗਰ ਹਾਲ। ਲਓ ਜੀ ਭਾਈ, ਛਕੋ ਚਾਹ ਤੇ ਆਪਣਾ ਖਿਚੜੀ। ਇੱਧਰ ਚਾਹ ਹੈ, ਉੱਪਰ ਖਿਚੜੀ ਹੈ ਜੀ। ਛਕ ਰਹੀ ਸੰਗਤ ਖਿਚੜੀ ਤੇ ਚਾਹ। ਤੇ ਆਪਾਂ ਹੁਣ ਇੱਧਰ ਲੰਗਰ ਛਕਣ ਲੱਗੇ ਹਾਂ। ਗੁਰਦੁਆਰਾ ਸਾਹਿਬ ਤੋਂ ਥੱਲੇ ਨੂੰ ਸਮਾਪਤੀ। ਹੇਮਕੁੰਟ ਤੋਂ ਵਾਪਸੀ ਗੋਬਿੰਦ ਧਾਮ। ਹੇਠਾਂ ਜਾਂਦੇ ਰਸਤਿਆਂ ਤੇ ਬਾਈ ਵੇਖੋ ਬਾਈ, ਕੀਰਤਨ ਦਾ ਹੀ ਜਾ ਰਹੇ।
ਅੱਜ
ਅਸੀਂ ਹੁਣ ਪਹੁੰਚਣੇ ਵਾਲੇ ਬਾਈ ਗੋਬਿੰਦ ਧਾਮ। ਬਾਕੀ ਉਰੇ ਬਲੌਗ ਦੀ ਸਮਾਪਤੀ ਹੈ।
ਮਾਰ ਤੇ ਬਿੰਦਰ ਨੇ ਬਿਮਾਰ ਕਰਤੇ, ਬੁਖਾਰ ਚੜਾਤਾ ਸਾਨੂੰ।
ਹੂੰ।
ਬਿੰਦਰ ਖੇ ਦੀ ਕੈੜੇ ਬੰਦੇ ਆ, ਇਹਨਾਂ ਦਾ ਜਾਣਾ ਮਤਲਬ
ਖਤਰੇ ਦੀ ਘੰਟੀ ਹੈ। ਦੇਖ।
ਇੱਧਰ ਕਰ।
ਚਲੋ ਬਾਈ, ਸਤਿ ਸ੍ਰੀ ਅਕਾਲ।
ਦੋ ਬਾਲ ਜੀ।
ਵੱਡੇ ਪੱਧਰ ਤੇ ਤਸਵੀਰਕਾਰੀ ਹੋ ਰਹੀ ਆ, ਕੋਈ ਇੰਜੋਏ ਕਰ ਰਹੇ ਫੁੱਲ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਧਾਮ।